ਕਟਰਾ ਦੁੱਲੋ ਅੰਮ੍ਰਿਤਸਰ ਵਿਖੇ ਜਗ੍ਹਾ ਜਗ੍ਹਾ ਤੇ ਲੱਗੇ ਗੰਦਗੀ ਤੇ ਕੂੜੇ ਕਰਕਟ ਦੇ ਢੇਰਾਂ ਤੋਂ ਲੋਕ ਬਹੁਤ ਪਰੇਸ਼ਾਨ ਹਨ। ਇੱਥੋਂ ਦੇ ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਕੂੜੇ ਦੇ ਢੇਰ ਕਈ ਕਈ ਦਿਨ ਲੱਗੇ ਰਹਿੰਦੇ ਹਨ, ਜਿਨ੍ਹਾਂ ਨੂੰ ਜਲਦੀ ਨਹੀਂ ਚੁੱਕਿਆ ਜਾਂਦਾ। ਲੋਕਾਂ ਨੇ ਕਿਹਾ ਕਿ ਉਹਨਾਂ ਨੇ ਇਲਾਕੇ ਦੇ ਕੌਂਸਲਰ ਤੇ ਵਿਧਾਇਕ ਕੋਲ ਕਈ ਵਾਰ ਫਰਿਆਦ ਕੀਤੀ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਲੋਕਾਂ ਨੇ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਇਲਾਕੇ ਵੱਲ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਜੋ ਗੰਦਗੀ, ਕੂੜੇ ਕਰਕਟ ਅਤੇ ਬਦਬੂਦਾਰ ਪਾਣੀ ਤੋਂ ਰਾਹਤ ਮਿਲੇ।
ਕਿੰਨੇ ਕਿੰਨੇ ਦਿਨ ਹੋ ਗਏ ਗੰਦਗੀ ਜਿਹੜੀ ਹੈ ਸਾਡੇ ਮਹੱਲੇ ਦੇ ਵਿੱਚ ਹੀ, ਚਾਰ ਚਾਰ ਦਿਨ ਤੋਂ ਕੂੜਾ ਨਹੀਂ ਚੁੱਕਿਆ ਜਾਂਦਾ। ਤੇ ਪਹਿਲਾਂ ਤਾਂ ਮੋਰੀਆਂ ਦਾ ਹਾਲ ਵੇਖੋ, ਬਿਆਰਾਂ ਦਾ ਵੀ ਹਾਲ ਦੇਖੋ, ਪੂਰੇ ਸ- ਸੀਵਰੇਜ ਦੇ ਚੈਂਬਰ ਜਿਹੜੇ ਦੇਖੋ ਤੁਸੀਂ ਟੁੱਟੇ ਦੇਖੇ ਬਿਲਕੁਲ। ਆਹ ਚੈਂਬਰ ਸਾਰੇ ਪਾਣੀ ਨਾਲ ਭਰੇ ਆ, ਸੀਵਰੇਜ ਦੇ ਢੱਕਣ ਬੈਠੇ ਹੋਏ ਆ ਬਿਲਕੁਲ। ਮਹੱਲੇ ਵਿੱਚ ਕੋਈ ਕੌਂਸਲਰ ਦੇ ਨਹੀਂ ਆ ਰਿਹਾ, ਨਾ ਕੋਈ ਐਮਐਲਏ ਆ ਰਿਹਾ। ਇੰਨੀ ਕੁ ਗੰਦਗੀ ਹੈ ਕਿ ਜਿਹਦਾ ਕਿ ਕੋਈ ਹਾਲ। ਉੱਪਰੋਂ ਬਰਸਾਤੀ ਮੌਸਮ ਹੈ, ਪਾਣੀ ਦੇ ਨਾਲ ਬਿਆਰ ਜਿਹੜੇ ਦੋ ਮਿੰਟਾਂ ਦੇ ਵਿੱਚ ਭਰ ਜਾਂਦੇ ਆ।
ਕੌਂਸਲਰ ਕੌਣ ਨੇ ਤੁਹਾਡੇ ਮਹੱਲੇ ਦਾ?
ਕੌਂਸਲਰ ਅਨੂ ਕੁਮਾਰ ਭੱਪਲ ਜੀ, ਜਿਹੜੇ ਕਿ ਜਿੱਤਣ ਤੋਂ ਬਾਅਦ ਕਦੀ ਆਏ ਨਹੀਂ ਇੱਥੇ ਇਲਾਕੇ ਦੇ ਵਿੱਚ।
ਕਦੀ ਉਹਨਾਂ ਨੂੰ ਸ਼ਿਕਾਇਤ ਕੀਤੀ ਤੁਸੀਂ?
ਨਾ ਜੀ ਨਾ, ਉੱਥੇ ਸੁਣਾਈ ਕੋਈ ਨਹੀਂ। ਕਹਿੰਦੇ ਜਿਹਨੂੰ ਵੋਟਾਂ ਪਾਈਆਂ ਉਹਦੇ ਕੋਲ ਜਾਓ ਜੀ ਜਾ ਕੇ।
ਇਹ ਮਹੱਲੇ 'ਚ ਬਹੁਤ ਜ਼ਿਆਦਾ ਗੰਦ ਪਿਆ। ਇੱਥੇ ਨਾ ਕੌਂਸਲਰ ਆਉਂਦਾ, ਨਾ ਕੋਈ ਐਮ ਐਲ ਏ ਆਉਂਦਾ ਵਾ। ਅਤੇ ਬਰਸਾਤੀ ਮੌਸਮ ਹੈਗਾ, ਬੱਚੇ ਪਰੇਸ਼ਾਨ ਹੁੰਦੇ ਆ, ਮੱਛਰ ਦੀ ਬਾੜ ਹੈਗੀ ਆ, ਬਿਮਾਰੀ ਫੈਲਣ ਦਾ ਖਤਰਾ ਜ਼ਿਆਦਾ ਹੈਗਾ ਵਾ। ਅਤੇ ਕਾਰਪੋਰੇਸ਼ਨ ਨੂੰ ਇਹੀ ਚਾਹੀਦਾ ਵੀ ਇਸ ਮਹੱਲੇ ਦੀ ਸਫਾਈ ਹੋਵੇ, ਅਤੇ ਕਿਉਂਕਿ ਮਹੱਲੇ ਦੀ ਸਫਾਈ ਹੋਏਗੀ ਤਦ ਹੀ ਆਪਾਂ ਸਹੀ ਰਵਾਂਗੇ। ਅਗਰ ਮਹੱਲੇ ਦੀ ਸਫਾਈ ਨਹੀਂ ਹੋਏਗੀ, ਸਾਰਾ ਗੰਦ ਪਈ ਜਾਏਗਾ ਅਤੇ ਬੱਚੇ ਬੱਚੇ ਬਿਮਾਰ ਪੈਣਗੇ ਅਤੇ ਫਾਇਦਾ ਕੀ ਹੋਏਗਾ? ਅਤੇ ਇਸ ਕਰਕੇ ਬਹੁਤੀ ਤੁਹਾਨੂੰ ਕਹਿੰਦੇ ਵੀ ਰਿਕੁਐਸਟ ਹੈਗੀ ਆ ਵੀ ਸਫਾਈ ਕਰਾਓ ਮਹੱਲੇ ਦੀ। ਕੌਂਸਲਰ ਨੂੰ ਕਹਿੰਦੇ ਆ, ਐਮ ਐਲ ਏ ਨੂੰ ਕਹਿੰਦੇ ਆ, ਜਿਹੜਾ ਵੀ ਇੱਥੇ ਨਗਰ ਨਿਗਮ ਦੇ ਬੰਦੇ ਹੈਗੇ ਇਹਨਾਂ ਨੂੰ ਕਹਿੰਦੇ ਆ ਵੀ ਇੱਥੇ ਸਾਫ਼ ਸਫਾਈ ਰੱਖੋ ਅਤੇ ਤੁਹਾਡਾ ਫਾਇਦਾ ਵੀ ਸਾਡਾ ਵੀ ਫਾਇਦਾ ਹੈਗਾ ਇਹਦੇ 'ਚ।
ਦੁੱਲੋ, ਕਟਰਾ ਦੁੱਲੋ, ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਇੱਥੇ ਗੰਦਗੀ ਦੇ ਬਹੁਤ ਢੇਰ ਲੱਗੇ ਹੋਏ ਹਨ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਕੌਂਸਲ ਅੱਗੇ ਅਪੀਲ ਕੀਤੀ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਇਸ ਕੂੜੇ ਕਰਕਟ ਤੋਂ ਰਾਹਤ ਦਿਲਾਈ ਜਾਵੇ, ਪਰ ਲੋਕਾਂ ਦਾ ਕਹਿਣਾ ਹੈ ਕਿ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਹਾਂ ਕਿ ਜਲਦ ਤੋਂ ਜਲਦ ਕੂੜਾ ਕਰਕਟ ਤੇ ਗੰਦਗੀ ਨੂੰ ਚੁੱਕ ਕੇ ਤੇ ਇੱਥੋਂ ਦੇ ਹਾਲਾਤ ਵਧੀਆ ਬਣਾਏ ਤਾਂ ਬਣਾਏ ਜਾਣ, ਤਾਂ ਜੋ ਸਾਡਾ ਅੰਮ੍ਰਿਤਸਰ ਗੁਰੂ ਨਗਰੀ ਨੂੰ ਅਸੀਂ ਸਮਾਰਟ ਸਿਟੀ ਦੇ ਰੂਪ ਵਿੱਚ ਵੇਖ ਸਕੀਏ। Amritsar khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।